ਚੜਿਆ ਹੋਇਆ ਹੈ, ਕਿੱਦਾਂ ਹੋਇਆ
ਇਹ ਬਾਈ ਜੀ ਦਰਖਤ ਤੇ ਜੀ ਜਾਮਣ ਤੋੜਨ ਚੜਿਆ ਸੀਗਾ। ਮੈਨੂੰ ਵੀ ਫੋਨ ਆਇਆ ਸੀਗਾ ਜਦੋਂ ਅਸੀਂ ਆਏ, ਲਾਈਟ ਲੂਟ ਬੰਦ ਕਰਾਈ ਆ, ਪਰ ਮੌਕੇ ਤੇ ਉਹ ਡੈਥ ਕਰ ਗਿਆ। ਇਸ ਟਾਈਮ ਮੁੰਡਾ ਉੱਪਰ ਹੀ ਆ ਦਰਖਤ ਦੇ। ਪ੍ਰਸ਼ਾਸਨ ਵੀ ਆ ਗਿਆ ਵੀ, ਠੀਕ ਹੈ ਜੀ, ਤੇ ਬਿਜਲੀ ਵਾਲੇ ਵੀ ਆਏ ਹੋਏ ਨੇ। ਬਾਕੀ ਹੁਣ ਦੇਖਦੇ ਆ ਜੀ, ਲਾਹੁੰਦੇ ਆ ਜੀ।
ਬੱਚੇ ਦੀ ਕਿੰਨੀ ਕੁ ਉਮਰ ਹੈਗੀ ਤੇ ਬੱਚਾ ਕਿੱਥੇ ਦਾ ਰਹਿਣ ਵਾਲਾ, ਕਿੱਥੇ ਰਹਿੰਦਾ ਇਹਦੇ ਘਰ ਦੇ ਕਿੱਥੇ ਦੇ ਹੈਗੇ?
ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨੇ, ਇਸੇ ਕਲੋਨੀ ਚ, ਅਮਰ ਕਲੋਨੀ ਚ, ਭਾਮੀਆਂ ਕਲਾਂ।
ਉਹਦੇ ਪੇਰੈਂਟਸ ਵਗੈਰਾ ਪਹੁੰਚੇ ਹੋਏ ਬੱਚੇ ਦੇ ਵੈਸੇ?
ਇੱਥੇ ਹੀ ਆ ਜੀ। ਉਮਰ ਉਹਦੀ ਮੁੰਡੇ ਦੀ 10 ਜਾਂ 11 ਸਾਲ ਹੈ ਜੀ।
ਤੇ ਕਿੰਨੇ ਵਜੇ ਦਾ ਵਾਕਿਆ ਜਿਹੜਾ ਉਹਨੂੰ ਕਰੰਟ ਲੱਗਿਆ ਤਾਰਾਂ ਦਾ?
ਕਰੀਬ ਆਹੀ 20-25 ਮਿੰਟ ਹੋ ਗਏ ਜੀ।
ਇਕੱਲਾ ਹੀ ਪੇੜ ਦੇ ਉੱਪਰ ਚੜਿਆ ਸੀ ਜਾਂ ਕੋਈ ਹੋਰ ਮੁੰਡੇ ਵੀ ਸੀ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਤੇ ਪਰ ਮੌਕੇ ਤੇ ਡੈਥ ਹੋ ਗਈ ਆ ਉਹਦੀ। ਲਾਈਟ ਤਾਂ ਬੰਦ ਕਰਵਾਤੀ ਹੈ ਜੀ। ਬਾਕੀ ਦੇਖੋ ਕੀ ਬਣਦਾ ਜੀ ਹੁਣ।
ਕੋਈ ਐਂਬੂਲੈਂਸ ਵਗੈਰਾ ਬੁਲਾਈ ਹੈ ਹੁਣ?
ਹਾਂਜੀ, ਆ ਰਹੀ ਹੈ ਜੀ, ਕੀਤਾ ਜੀ ਫੋਨ। ਹਾਂਜੀ।
ਮੈਂ ਡਾਂਟਿਆ, ਫਿਰ ਥੱਲੇ ਆਇਆ ਜੋ ਹੈ।
ਕੀ ਮਾਮਲਾ ਕੀ ਹੈਗਾ ਜਿਹੜੇ ਬੱਚਾ ਉੱਪਰ ਡੈਥ ਹੋਈ?
ਪਤਾ ਨਹੀਂ ਜੀ, ਮੈਂ ਉਧਰੋਂ ਆ ਰਹੇ ਸੀ ਜੋ ਉਹਨੂੰ ਦੇਖਿਆ, ਮੈਂ ਡਾਂਟਾ, ਮੈਂ ਕਿਹਾ ਜੋ ਚੱਲ ਥੱਲੇ ਚੱਲ, ਜੋ ਕਿ ਉਤਰ, ਉਹ ਭਾਗ ਗਿਆ, ਇਹ ਜੋ ਉੱਥੇ ਲਟਕਿਆ ਸੀ।
ਬੱਚੇ ਪੇੜ ਤੇ ਚੜੇ ਸੀਗੇ?
ਆਹੋ।
ਅੱਛਾ, ਇਹਦਾ ਪਰਿਵਾਰ ਕਿੱਥੇ ਕਿੱਥੇ ਹੈਗੇ ਨੇ ਇਸ ਟਾਈਮ ਇਹਦੇ ਜਿਹੜੇ?
ਪਰਿਵਾਰ ਦਾ ਸਾਨੂੰ ਪਤਾ ਨਹੀਂ ਭਰਾ ਜੋ।
ਬੱਚੇ ਦਾ ਨਾਮ ਸ਼ਿਵਮ ਹੈ ਜੀ, ਉਮਰ 10-11 ਸਾਲ ਦੀ ਹੈ। ਇਹ ਉੱਥੇ ਅਮਰ ਕਲੋਨੀ ਮੇਨ ਗਲੀ ਦੇ ਵਿੱਚ ਜਾਮਣ ਤੋੜਨ ਲਈ ਚੜ੍ਹਿਆ ਉੱਪਰ ਤੇ ਉਹ ਬਿਜਲੀ ਦੀ ਤਾਰ ਦੇ ਨਾਲ ਸ਼ਾਇਦ ਲੱਗ ਲੁੱਗ ਗਿਆ, ਕਰੰਟ ਲੱਗ ਗਿਆ। ਹਾਂਜੀ।
ਤੇ ਇਹਦੀ ਕੰਡੀਸ਼ਨ ਸਰ ਕਿੱਦਾਂ ਇਸ ਸਮੇਂ?
ਕੰਡੀਸ਼ਨ ਉਹਦੇ ਥੋੜ੍ਹੇ ਬਹੁਤੇ ਸਾਹ ਤੇ ਚੱਲਦੇ ਸੀ ਜਦੋਂ ਬੱਚੇ ਦੇ। ਹੁਣ ਲੈ ਕੇ ਗਏ ਪਹਿਲਾਂ ਪ੍ਰਾਈਵੇਟ ਇੱਥੇ ਡਾਕਟਰ ਕੋਲੇ, ਉਸ ਤੋਂ ਬਾਅਦ ਫਿਰ ਇਹਨੂੰ ਹੁਣ CMC ਲੈ ਕੇ ਗਏ ਆ। ਦੇਖਦੇ ਹਾਂ, ਬਾਅਦ 'ਚ ਪਤਾ ਲੱਗੂਗਾ ਕੀ ਆ।
ਇਤਲਾਹ ਕਿੰਨੇ ਵਜੇ ਆਉਂਦੀ ਸਰ?
ਇਤਲਾਹ ਸਾਨੂੰ ਹੁਣੇ ਹੀ ਅੱਧਾ ਘੰਟਾ ਪਹਿਲਾਂ ਆਈ ਸੀ।
ਤੇ ਉਤਾਰਿਆ ਕਿੱਦਾਂ ਗਿਆ ਸਰ ਬੱਚੇ ਨੂੰ?
ਉਹ ਇਹਨਾਂ ਨੇ ਮੇਰੇ ਖਿਆਲ ਸਾਡੇ ਆਉਣ ਤੋਂ ਪਹਿਲਾਂ ਹੀ ਲੈ ਗਏ। ਦੇਖੋ, ਬਿਜਲੀ ਬੋਰਡ ਵਾਲਿਆਂ ਨੇ ਪਹਿਲਾਂ ਲਾਈਟ ਬੰਦ ਕੀਤੀ ਸੀ, ਉਸ ਤੋਂ ਬਾਅਦ ਫਿਰ ਉਤਾਰਿਆ।
ਸਰ, ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਬੱਚੇ ਸੀਗੇ?
ਨਹੀਂ, ਇਕੱਲਾ ਹੀ ਬੱਚਾ ਸੀ। ਹੂੰ।
ਬਹੁਤ ਬਹੁਤ ਸ਼ੁਕਰੀਆ ਸਰ।
ਉਹ ਮੁੰਡਾ ਜਾਮਣਾਂ ਤੋੜਦਾ ਸੀਗਾ, ਉਹਨੂੰ ਕਰੰਟ ਲੱਗ ਗਿਆ। ਇਹਦੀ ਪਾਏ ਹੋ ਗਈ 6-7 ਸਾਲ ਦੀ ਹੋ ਗਈ। ਹਾਂਜੀ ਹਾਂਜੀ।
ਜਿਸ ਤਰ੍ਹਾਂ ਬੱਚੇ ਨੂੰ ਉਤਾਰਿਆ ਕਿਹਦੇ ਵੱਲੋਂ ਹੈ ਉੱਪਰੋਂ ਜਾਂ
ਬਿਜਲੀ ਵਾਲੇ ਦੱਸ ਰਿਹਾ। ਹਾਂਜੀ,
ਲੱਗਦਾ ਕਿ ਬੱਚੇ ਦੇ ਸਾਹ ਚੱਲਦੇ ਵੀ ਪਰਿਵਾਰ ਵਾਲਿਆਂ ਹੁਣ ਪਤਾ?
ਕਹਿੰਦੇ ਸਾਹ ਚੱਲਦੇ ਆ ਮੁੰਡੇ ਦੇ, ਲਾਇਆ ਥੱਲੇ।
ਸਰ, ਕਿਹੜਾ ਏਰੀਆ ਲੱਗਦਾ, ਕਿਹੜਾ ਥਾਣਾ ਲੱਗਦਾ
ਜਮਾ ਬਿਠਾਉਣਾ ਜੀ।
ਜਿਹੜਾ ਬੱਚਾ ਉੱਪਰ?
ਇਹ ਮੈਨੂੰ ਹੁਣੇ ਕਿਸੇ ਦਾ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਿਜਲੀ ਦੇ ਤਾਰ ਦੇ ਉੱਤੇ ਬੱਚਾ ਇੱਕ ਲਟਕਿਆ ਆਇਆ, ਜੋ ਕਿ ਮੈਂ ਫਿਰ ਆ ਕੇ ਇੱਥੇ ਦੇਖਿਆ। ਇੱਕਦਮ ਮੈਂ ਲਾਈਟ ਪਹਿਲੇ ਕਟਵਾਈ, ਲਾਈਟ ਕਟਾਉਣ ਤੋਂ ਬਾਅਦ ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਇਹ ਜਾਮਣ ਤੋੜਨ ਦੇ ਇਹਨਾਂ ਨੂੰ ਕਿੰਨੀ ਵਾਰ ਮਕਾਨ ਮਾਲਕ ਨੇ ਵੀ ਮਨ੍ਹਾ ਕੀਤਾ ਕਿ ਦਰਖਤ 'ਤੇ ਨਹੀਂ ਚੜ੍ਹਨਾ, ਵੀ ਤੁਸੀਂ ਜਾਮਣ ਵਗੈਰਾ ਨਾ ਇੱਥੋਂ ਤੋੜਿਆ ਕਰੋ। ਇਹ ਫਿਰ ਦੂਸਰੇ ਮੁਹੱਲੇ ਦੇ ਆ ਕੇ ਇੱਥੋਂ ਜਾਮਣ ਤੋੜ ਕੇ ਲੈ ਕੇ ਜਾ ਰਹੇ ਸੀਗੇ। ਉਹ ਜੋ ਕਿ ਉੱਪਰ ਤਾਰਾਂ ਸੀਗੀਆਂ, ਉਹਦੇ ਨਾਲ ਇਹ ਲਟਕ ਕੇ ਤੇ ਇਹਦੀ ਡੈਥ ਹੋ ਗਈ ਹੈ।
ਕਿੰਨੇ ਵਜੇ ਉੱਪਰ ਚੜਿਆ ਸੀਗਾ, ਕਿੰਨੇ ਬੱਚੇ ਸੀਗੇ?
ਬੱਚੇ ਤੇ ਦੋ ਬੱਚੇ ਉੱਪਰ ਚੜ੍ਹੇ ਸੀਗੇ, ਦੋ ਬੱਚੇ ਉੱਪਰ ਚੜ੍ਹੇ ਸੀਗੇ, ਜੋ ਕਿ ਇੱਕ 'ਚੋਂ ਹੁਣ ਪਤਾ ਨਹੀਂ ਕਿਹੜਾ ਸੀਗਾ ਤੇ ਇੱਕ ਦੀ ਡੈਥ ਹੋ ਗਈ।
ਤੁਸੀਂ ਉੱਪਰ ਦੇਖੋ ਕੌਣ ਚੜਿਆ, ਉਹਨੂੰ ਬੱਚੇ ਨੂੰ ਕੌਣ ਉਤਾਰ ਰਿਹਾ, ਕੌਣ ਹੈਗਾ ਹੈ ਜਿਹੜੇ ਬੱਚੇ ਨੂੰ ਉਤਾਰ ਰਹੇ ਇਸ ਸਮੇਂ?
ਇਹ ਬੱਚੇ ਨੂੰ ਜਿਹੜਾ ਉਤਾਰ ਰਿਹਾ, ਉਹਦੇ ਘਰ ਦੇ ਵਿੱਚੋਂ ਹੀ ਹੈ ਬੰਦੇ, ਬਿਜਲੀ ਵਾਲੇ ਹੈ। ਇਹ ਬਿਜਲੀ ਵਾਲੇ, ਹਾਂ ਜੀ, ਹਾਂਜੀ, ਬਿਜਲੀ ਵਾਲੇ।
ਤੇ ਬੱਚੇ ਦੇ ਪਰਿਵਾਰ ਆਪ ਪਹੁੰਚ ਗਿਆ ਜਾਂ ਬੱਚੇ?
ਪਰਿਵਾਰ ਪਹੁੰਚ ਗਿਆ, ਉੱਥੇ ਬੈਠੇ ਹੋਏ ਆ।
ਤੇ ਮਾਪੇ ਨੂੰ ਪਤਾ ਸੀਗਾ ਵੀ ਇਸ ਗੱਲ ਦਾ ਕਿ ਸਾਡਾ ਬੱਚਾ ਜਿਹੜਾ ਜਾਮਣ ਦਾ ਜਾਮਣ?
ਨਹੀਂ, ਮਾਂ ਪਿਓ ਨੂੰ ਨਹੀਂ ਪਤਾ ਸੀਗਾ, ਮਾਂ ਪਿਓ ਨੂੰ ਕੁਛ ਨਹੀਂ ਸੀ ਪਤਾ। ਹਾਂ।
ਪ੍ਰਸ਼ਾਸਨ ਨੂੰ ਸੂਚਨਾ ਕੀਤੀ, ਪ੍ਰਸ਼ਾਸਨ ਕਦੋਂ ਪਹੁੰਚੀ ਹੈ?
ਪ੍ਰਸ਼ਾਸਨ ਫੋਨ ਕੀਤਾ, ਇੱਕਦਮ ਆ ਗਏ ਉਹ।